Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਮੇਥਿਆਂ ਵਾਲੀ ਰੋਟੀ। ਮੇਥਿਆਂ ਵਾਲੀ ਰੋਟੀ ਦੇ ਖਾਣ ਦੇ ਬਹੁਤ ਫਾਇਦੇ ਹੁੰਦੇ ਨੇ। ਇਹ ਆਪਾਂ ਨੂੰ ਸਰਦੀ 'ਚ ਬਹੁਤ ਵਧੀਆ ਲੱਗਦੀ ਆ। ਇਹਦੇ 'ਚ ਕੈਲਸ਼ੀਅਮ, ਆਇਰਨ ਭਰਪੂਰ ਮਾਤਰਾ ਵਿੱਚ ਹੁੰਦਾ, ਫਾਈਬਰ। ਇੱਕ ਕੂਚੀ ਆਪਾਂ ਮੇਥਿਆਂ ਦੀ ਲਈ ਆ। ਮੇਥੇ ਆਪਾਂ ਤੋੜ ਕੇ ਧੋ ਲਏ ਸੀਗੇ, ਮੇਥੇ ਆਪਣੇ ਸੁੱਕ ਗਏ। ਆਹ ਆਪਾਂ ਧਨੀਆ ਲਿਆ, ਆਪਾਂ ਹਰੀਆਂ ਮਿਰਚਾਂ ਲਈਆਂ ਨੇ। ਹੁਣ ਆਪਾਂ ਮੇਥਿਆਂ ਨੂੰ ਕੱਟ ਕੇ ਤਿਆਰ ਕਰਾਂਗੇ। ਮੇਥਿਆਂ ਨੂੰ ਆਪਾਂ ਮੋਟੇ-ਮੋਟੇ ਕੱਟ ਲਵਾਂਗੇ। ਮੇਥੇ ਆਪਾਂ ਕੱਟ ਲਏ, ਆਪਾਂ ਧਨੀਆ ਵੀ ਕੱਟ ਲਵਾਂਗੇ। ਧਨੀਏ ਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਰੋਟੀਆਂ 'ਚ। ਧਨੀਏ ਤੇ ਮੇਥੇ ਆਪਾਂ ਕੱਟ ਲਏ। ਹੁਣ ਆਪਾਂ ਇੱਕ ਚਮਚਾ ਕੂੰਡੀ ਵਿੱਚ ਨਮਕ ਦਾ ਪਾਵਾਂਗੇ। ਮੋਟੀਆਂ-ਮੋਟੀਆਂ ਮਿਰਚਾਂ ਆਪਾਂ ਕੱਟ ਲਵਾਂਗੇ। ਮਿਰਚਾਂ ਨੂੰ ਆਪਾਂ ਕੁੱਟ ਲਵਾਂਗੇ। ਮਿਰਚਾਂ ਆਪਾਂ ਕੁੱਟ ਲਈਆਂ, ਆਪਾਂ ਇਹਦੇ ਵਿੱਚ ਮੇਥੇ ਕੁੱਟ ਲਵਾਂਗੇ। ਮੇਥੇ ਆਪਾਂ ਕੁੱਟ ਲਏ। ਆਪਾਂ ਥੋੜ੍ਹੇ ਜਿਹੇ ਮੇਥਿਆਂ ਨੂੰ ਮੋਟੇ ਹੀ ਰੱਖਾਂਗੇ, ਆਪਾਂ ਬਰੀਕ ਨਹੀਂ ਕਰਾਂਗੇ। ਹੁਣ ਆਪਾਂ ਛਾਨਣੀ 'ਚ ਪਹਿਲਾਂ ਮੱਕੀ ਦਾ ਆਟਾ ਇੱਕ ਕੌਲੀ ਪਾਵਾਂਗੇ। ਆਟੇ ਨੂੰ ਛਾਣ ਲਵਾਂਗੇ ਆਪਾਂ। ਆਟਾ ਆਪਾਂ ਛਾਣ ਲਿਆ। ਹੁਣ ਆਪਾਂ ਇਹਦੇ ਵਿੱਚ ਮੇਥੇ ਪਾ ਦੇਵਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਕੂੰਡੀ 'ਚ ਆਪਾਂ ਵਿੱਚ ਹੀ ਪਾ ਲਵਾਂਗੇ ਆਟੇ ਦੇ। ਹੁਣ ਆਪਾਂ ਆਟੇ ਨੂੰ ਮਲ ਕੇ ਤਿਆਰ ਕਰਾਂਗੇ। ਆਟਾ ਆਪਾਂ ਮਿਕਸ ਕਰ ਲਿਆ ਮੇਥਿਆਂ 'ਚ। ਹੁਣ ਆਪਾਂ ਪਾਣੀ ਪਾਵਾਂਗੇ ਥੋੜ੍ਹਾ ਜਿਹਾ। ਆਪਾਂ ਪਹਿਲਾਂ ਮੇਥੇ ਮਿਕਸ ਕਰ ਲੈਣੇ ਨੇ ਆਟੇ 'ਚ, ਫਿਰ ਆਪਾਂ ਜਿੰਨਾ ਕੁ ਪਾਣੀ ਪੈਂਦਾ ਬਾਅਦ 'ਚ ਆਪਾਂ ਓਨਾ ਕੁ ਪਾਵਾਂਗੇ ਆਟੇ 'ਚ। ਚੰਗੀ ਤਰ੍ਹਾਂ ਆਟੇ ਨੂੰ ਆਪਾਂ ਮਲ ਲਵਾਂਗੇ। ਆਟਾ ਆਪਾਂ ਮਿਕਸ ਕਰ ਲਿਆ। ਹੁਣ ਆਪਾਂ ਇਹਨੂੰ 5 ਕੁ ਮਿੰਟ ਇਸ ਤਰ੍ਹਾਂ ਹੀ ਪਿਆ ਰਹਿਣ ਦੇਵਾਂਗੇ। 5 ਮਿੰਟ ਬਾਅਦ ਆਪਾਂ ਰੋਟੀ ਬਣਾਵਾਂਗੇ। 5 ਮਿੰਟ ਬਾਅਦ ਆਟੇ ਨੂੰ ਥੋੜ੍ਹਾ ਜਿਹਾ ਆਪਾਂ ਮਲ ਕੇ ਫੇਰ ਰੋਟੀ ਬਣਾਵਾਂਗੇ ਆਟੇ ਦੀ। ਆਟਾ ਆਪਾਂ ਮਲ ਲਿਆ।
ਤਵਾ ਆਪਾਂ ਗੈਸ ਤੇ ਰੱਖ ਲਿਆ, ਤਵਾ ਆਪਣਾ ਗਰਮ ਆ। ਹੁਣ ਆਪਾਂ ਰੋਟੀ ਬਣਾਵਾਂਗੇ। ਹੁਣ ਆਪਾਂ ਤਵੇ ਤੇ ਪਾਵਾਂਗੇ ਰੋਟੀ ਨੂੰ। ਹੁਣ ਆਪਾਂ ਰੋਟੀ ਦੀ ਸਾਈਡ ਚੇਂਜ ਕਰਾਂਗੇ। ਹੁਣ ਆਪਾਂ ਇਹਨੂੰ ਘਿਓ ਲਾਵਾਂਗੇ। ਆਪਾਂ ਘਿਓ ਲਾ ਕੇ ਵੀ ਬਣਾ ਸਕਦੇ ਹਾਂ ਮੇਥਿਆਂ ਵਾਲੀ ਰੋਟੀ, ਆਪਾਂ ਗੈਸ ਤੇ ਰਾੜ ਕੇ ਵੀ ਬਣਾ ਸਕਦੇ ਹਾਂ। ਦੋਵੇਂ ਪਾਸੇ ਆਪਾਂ ਰਾੜ ਲਵਾਂਗੇ ਰੋਟੀ ਸਮਾਰ ਕੇ। ਰੋਟੀ ਆਪਣੀ ਰੜ ਗਈ ਸਮਾਰ ਕੇ। ਹੁਣ ਆਪਾਂ ਇਹਨੂੰ ਪਲੇਟ 'ਚ ਰੱਖਾਂਗੇ, ਦੂਸਰੀ ਰੋਟੀ ਪਾ ਦੇਵਾਂਗੇ। ਰੋਟੀ ਨੂੰ ਆਪਾਂ ਚੱਕਾਂਗੇ। ਹੁਣ ਆਪਾਂ ਇਸ ਤਰ੍ਹਾਂ ਰਾੜ ਵੀ ਸਕਦੇ ਹਾਂ ਰੋਟੀ ਨੂੰ। ਰੋਟੀ ਆਪਣੀ ਰੜ ਗਈ, ਹੁਣ ਆਪਾਂ ਚੱਕ ਲਵਾਂਗੇ। ਇਸ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਬਣਾ ਲਵਾਂਗੇ। ਮੇਥਿਆਂ ਵਾਲੀਆਂ ਰੋਟੀਆਂ ਆਪਾਂ ਬਣਾ ਲਈਆਂ। ਮੇਥਿਆਂ ਵਾਲੀ ਰੋਟੀ ਖਾਣ ਦੇ ਫਾਇਦੇ ਬਹੁਤ ਹੁੰਦੇ ਨੇ। ਇਹ ਆਪਾਂ ਨੂੰ ਸਰਦੀ 'ਚ ਬਹੁਤ ਵਧੀਆ ਲੱਗਦੀ ਆ। ਇਹਦੇ 'ਚ ਕੈਲਸ਼ੀਅਮ, ਫਾਈਬਰ, ਆਇਰਨ ਭਰਪੂਰ ਮਾਤਰਾ ਵਿੱਚ ਹੁੰਦਾ। ਇਹ ਆਪਾਂ ਨੂੰ ਦਹੀਂ ਤੇ ਮੱਖਣ ਨਾਲ ਬਹੁਤ ਟੇਸਟੀ ਲੱਗਦੀ ਆ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।